ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਦੇ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਦੇ ਬਾਰੇ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਸੰਚਾਲਨ ਦੀ ਲੋੜ, ਦੂਜਾ ਸਿੱਖੀ ਸਿਦਕ ਨਾ ਜਾਵੇ ਅਤੇ ਤੀਜਾ ਦਿੱਲੀ ਵਿਸ਼ਵ ਵਿਦਿਆਲੇ ਵਿੱਚ ਸਿੱਖ ਇਤਿਹਾਸ ਦਾ ਪ੍ਰਮੁੱਖ ਕੋਰਸ ਹੋਇਆ ਸ਼ੁਰੂ। ਦਿੱਲੀ ਵਿਸ਼ਵ ਵਿਦਿਆਲੇ ਵੱਲੋਂ ਸਿੱਖ ਇਤਿਹਾਸ ਤੇ ਵਿਸ਼ੇਸ਼ ਕੋਰਸ ਕੀਤਾ ਗਿਆ ਸ਼ੁਰੂ, ਜਿਸ ਵਿੱਚ ਮੱਧਕਾਲੀਨ ਸਿੱਖ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਅਤੇ ਹੋਰ ਪ੍ਰਮੁੱਖ ਸਿੱਖ ਇਤਿਹਾਸ ਦੀਆਂ ਬਰੀਕੀਆਂ ਨੂੰ ਪੜ੍ਹਾਇਆ ਜਾਵੇਗਾ। ਜਾਣਦੇ ਹਾਂ ਇਸ ਬਾਰੇ ਵਿਸ਼ੇਸ਼ ਰਿਪੋਰਟ।
ਸਿੱਖ ਇਤਿਹਾਸ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਸੀਰ ਹੈ, ਜਿਸ ਵਿੱਚ ਜਜ਼ਬੇ, ਇਤਫਾਕ, ਪ੍ਰੇਮ, ਫਲਸਫੇ ਦਾ ਸੁਮੇਲ ਆਪਣੇ ਆਪ ਦੇ ਵਿੱਚ ਲਾਸਾਨੀ ਮਿਸਾਲ ਪੇਸ਼ ਕਰਕੇ ਚਮਕਦਾ ਹੈ। ਇਸ ਇਤਿਹਾਸ ਨੂੰ ਜਿਉਣ ਵਾਲੇ ਤੇ ਇਸ ਦੀ ਬਣਤਰ ਦੇ ਉੱਪਰ ਵਿਸ਼ਵ ਭਰ ਦੇ ਵਿੱਚ ਲੋਕਤੰਤਰੀ ਨਿਜ਼ਾਮ ਅੱਜ ਪ੍ਰਫੁੱਲਿਤ ਹੋ ਰਿਹਾ ਹੈ। ਇਸ ਇਤਿਹਾਸ ਨੂੰ ਭਾਰਤ ਦੇ ਪ੍ਰਮੁੱਖ ਵਿਸ਼ਵ ਵਿਦਿਆਲਿਆਂ ਦੇ ਵਿੱਚੋਂ ਇੱਕ ਦਿੱਲੀ ਵਿਸ਼ਵ ਵਿਦਿਆਲਿਆ ਦੇ ਵਿੱਚ ਹੁਣ ਪੂਰੇ ਕੋਰਸ ਦੇ ਨਾਲ ਪੜ੍ਹਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਤੇ ਸ਼ਲਾਘਾਯੋਗ ਉੱਦਮ ਹੈ। ਅਜੇ ਕਿ ਇਹ ਕਰਤੱਵ ਬਹੁਤ ਪਹਿਲੇ ਦਾ ਰਹਿਣਾ ਚਾਹੀਦਾ ਸੀ ਕਿ ਹਰ ਇੱਕ ਅੰਗ ਦੇ ਵਿੱਚ ਸਿੱਖ ਇਤਿਹਾਸ ਦੀਆਂ ਬੇਮਿਸਾਲ ਕੁਰਬਾਨੀਆਂ ਨੂੰ ਵਿਦਿਆਰਥੀਆਂ ਤੱਕ ਪਹੁੰਚਾਉਣਾ ਚਾਹੀਦਾ ਸੀ, ਤਾਂ ਜੋ ਇਸ ਇਤਿਹਾਸ ਦੇ ਬਣਤਰ ਦੇ ਵਿੱਚੋਂ ਵਿਦਿਆਰਥੀ ਸਾਰਥਕ ਲੋਕਤੰਤਰ ਦੇ ਮੁਜੱਸਮੇ, ਹੱਕ ਅਤੇ ਸੱਚ ਦੀ ਪਹਿਰੇਦਾਰੀ ਅਤੇ ਲੋਕ ਭਾਵ ਨੂੰ ਪ੍ਰਗਟ ਕਰਨ ਦੇ ਵਿੱਚ ਸਫਲ ਹੁੰਦੇ। ਸਿੱਖ ਇਤਿਹਾਸ ਹਰ ਮਨੁੱਖ ਨੂੰ ਸਵੈ ਪੱਖ ਤੋਂ ਹਮੇਸ਼ਾ ਹੀ ਮਜ਼ਬੂਤ ਬਣਾਉਣ ਦੇ ਲਈ ਲਾਹੇਵੰਦ ਹੈ। ਇਸ ਦੇ ਹਰ ਇੱਕ ਪੰਨੇ ਦੇ ਉੱਪਰ ਸ਼ਹਾਦਤਾਂ ਦੀ ਦਿੱਤੀ ਹੋਈ ਮਿਸਾਲ ਨੇ ਸਬਰ, ਸਿਦਕ ਤੇ ਰੂਹਾਨੀਅਤ ਦੇ ਰੰਗ ਨੂੰ ਪੈਦਾ ਕੀਤਾ ਹੈ। ਇਸ ਇਤਿਹਾਸ ਨਾਲ ਜੁੜੇ ਕਈ ਤੱਥ ਜਿਹੜੇ ਅੱਜ ਵੀ ਮਿਲਗੋਭੇ ਕਰਕੇ ਪੇਸ਼ ਕੀਤੇ ਜਾਂਦੇ ਨੇ, ਭਾਵੇਂ ਕਿ ਸਿੱਖ ਰਾਜ ਦੀਆਂ ਬੁਨਿਆਦੀ ਅਸੂਲਾਂ ਬਾਰੇ, 1857 ਦੇ ਗਦਰ ਬਾਰੇ, ਅੰਗਰੇਜ਼ਾਂ ਵਿਰੁੱਧ ਸਿੱਖ ਕਾਰਵਾਈਆਂ ਬਾਰੇ ਜਾਂ ਮਾਲੂਮ ਜਾਣਕਾਰੀ ਹੀ ਅੱਜ ਤੱਕ ਹੀ ਵਿਆਖਿਆਕਾਰੀ ਦਾ ਹਿੱਸਾ ਬਣਦੀ। ਜੇਕਰ ਦਿੱਲੀ ਵਿਸ਼ਵ ਵਿਦਿਆਲੇ ਇਸ ਇਤਿਹਾਸ ਨੂੰ ਆਪਣੇ ਕਰਿਕੂਲਮ ਦੇ ਵਿੱਚ ਸ਼ਾਮਿਲ ਕੀਤਾ ਹੈ, ਤਾਂ ਇਹ ਸਿੱਖ ਪੱਖ ਦੇ ਲਈ ਬਹੁਤ ਹੀ ਲਾਭਦਾਇਕ ਹੋਵੇਗਾ। ਉੱਘੇ ਸਿੱਖ ਨੇਤਾ ਅਤੇ ਸਾਬਕਾ ਸਾਂਸਦ ਤਰਲੋਚਨ ਸਿੰਘ ਨੇ ਇਸ ਕਦਮ ਦੀ ਸ਼ਲਾਘਾ ਕਰਦੇ ਹੋਏ ਵਾਈਸ ਚਾਂਸਲਰ ਨੂੰ ਪੱਤਰ ਦੇ ਵਿੱਚ ਧੰਨਵਾਦ ਵੀ ਕੀਤਾ ਅਤੇ ਇਸ ਪੱਖੋਂ ਵੀ ਸੁਚੇਤ ਕੀਤਾ ਕਿ ਸਿੱਖ ਇਤਿਹਾਸ ਨੂੰ ਗੌਰ ਦੇ ਨਾਲ ਪੜਚੋਲਣ ਹਿੱਤ ਸਿੱਖ ਵਿੱਦਿਅਕ ਅਦਾਰਿਆਂ ਅਤੇ ਵਿਸ਼ਵ ਵਿਦਿਆਲਿਆਂ ਦੇ ਮਹਾਨ ਸਿੱਖ ਵਿਦਵਾਨਾਂ ਦੀ ਸਹਾਇਤਾ ਲੈ ਕੇ ਇਸ ਕਾਰਜ ਨੂੰ ਮੁਕੰਮਲ ਬਣਾਇਆ ਜਾਵੇ। ਸਿੱਖ ਦਰਸ਼ਨ ਨੂੰ 15ਵੀਂ ਸਦੀ ਤੋਂ ਭਾਰਤ ਦੇ ਨੈਤਿਕ ਅਤੇ ਅਧਿਆਤਮਕ ਢਾਂਚੇ ਦਾ ਅਟੁੱਟ ਹਿੱਸਾ ਦੱਸਦਿਆਂ ਸਰਦਾਰ ਤਰਲੋਚਨ ਸਿੰਘ ਨੇ ਗੁਰੂ ਨਾਨਕ ਦੇਵ ਜੀ ਦੀ ਬਰਾਬਰੀ, ਸਮਾਜਿਕ ਸੁਧਾਰ ਅਤੇ ਅੰਧ ਵਿਸ਼ਵਾਸਾਂ ਦੇ ਖਿਲਾਫ ਲੜਾਈ ਸੰਬੰਧੀ ਉਪਦੇਸ਼ਾਂ ਨੂੰ ਉਜਾਗਰ ਕੀਤਾ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਸਾਰੇ ਸਿੱਖ ਗੁਰੂ ਗੁਰੂ ਨਾਨਕ ਜੀ ਦੇ ਇੱਕ ਰੱਬ ਅਤੇ ਸਰਵਭੌਮ ਭਰਾਤਰਾ ਦੇ ਦ੍ਰਿਸ਼ਟੀਕੋਣ ਪ੍ਰਤੀ ਅਟਲ ਰਹੇ, ਜਦਕਿ ਉਹਨਾਂ ਨੇ ਔਰਤਾਂ ਲਈ ਬਰਾਬਰੀ ਅਤੇ ਸਤੀ ਵਰਗੀਆਂ ਜ਼ੁਲਮੀ ਰਿਵਾਇਤਾਂ ਦੇ ਖਿਲਾਫ ਆਵਾਜ਼ ਉਠਾਈ। ਸਰਦਾਰ ਤਰਲੋਚਨ ਸਿੰਘ ਨੇ ਉਮੀਦ ਜਤਾਈ ਕਿ ਦਿੱਲੀ ਯੂਨੀਵਰਸਿਟੀ ਵੱਲੋਂ ਸਿੱਖੀ ਤੇ ਤਿਆਰ ਕੀਤਾ ਗਿਆ ਪਾਠਕ੍ਰਮ ਹੋਰ ਸਿੱਖਿਆ ਸੰਸਥਾਵਾਂ ਲਈ ਮਿਆਰੀ ਨਜ਼ੀਰ ਸਾਬਿਤ ਹੋਵੇਗਾ ਅਤੇ ਗੁਰੂ ਨਾਨਕ ਦੇਵ ਜੀ ਦਾ ਸੁਨੇਹਾ ਸਦਭਾਵਨਾ ਅਤੇ ਸਮਾਨਤਾ ਵਿਆਪਕ ਤੌਰ ਤੇ ਫੈਲਣ ਵਿੱਚ ਮਦਦਗਾਰ।
ਸਿੱਖ ਇਤਿਹਾਸ ਸਮੁੱਚੇ ਤੌਰ ਤੇ ਭਾਰਤ ਅਤੇ ਸੰਸਾਰ ਭਰ ਤੋਂ ਇੱਕ ਬਹੁਤ ਹੀ ਮਹੱਤਵਪੂਰਨ ਪੱਖ ਪੇਸ਼ ਕਰਦਾ ਹੈ, ਜਿਸ ਨੂੰ ਬੜੇ ਹੀ ਸੰਜੀਦਗੀ ਨਾਲ ਦੁਨੀਆ ਭਰ ਦੇ ਵਿੱਚ ਦਰਸਾਉਣਾ ਬਹੁਤ ਹੀ ਲਾਹੇਵੰਦ ਹੈ। ਇਸ ਕੜੀ ਵਿੱਚ ਦਿੱਲੀ ਵਿਸ਼ਵ ਵਿਦਿਆਲੇ ਵੱਲੋਂ ਕਰਵਾਇਆ ਗਿਆ ਇਹ ਉਪਰਾਲਾ ਸਾਰਥਿਕ ਤੌਰ ਤੇ ਬਹੁਤ ਹੀ ਸ਼ਲਾਘਾਯੋਗ ਹੈ। ਅੱਗੇ ਵਧਦੇ ਹਾਂ। 21ਵੀਂ ਸਦੀ ਵਿੱਚ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਔਜ਼ਾਰ ਬਣ ਚੁੱਕਾ ਹੈ ਜੋ ਨਾ ਸਿਰਫ ਜਾਣਕਾਰੀ ਨੂੰ ਤੇਜ਼ੀ ਨਾਲ ਫੈਲਾਉਂਦਾ ਹੈ, ਸਗੋਂ ਲੋਕਾਂ ਦੇ ਵਿਚਾਰਾਂ, ਭਾਵਨਾਵਾਂ ਅਤੇ ਰਵੱਈਏ ਉੱਤੇ ਵੀ ਡੂੰਘਾ ਅਸਰ ਰੱਖਦਾ ਹੈ। ਇਹੋ ਜਿਹੀ ਸਥਿਤੀ ਵਿੱਚ ਹਰ ਕੌਮ, ਧਰਮ ਜਾਂ ਸੰਸਥਾ ਲਈ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਉਹ ਆਪਣੇ ਸੰਦੇਸ਼ ਅਤੇ ਆਦਰਸ਼ ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚਾਉਣ ਲਈ ਸੋਸ਼ਲ ਮੀਡੀਆ ਦੀ ਵਰਤੋਂ ਜਾਗਰੂਕਤਾ ਨਾਲ ਕਰੇ। ਆਓ ਜਾਣਦੇ ਹਾਂ ਇਸ ਵਿਸ਼ੇ ਬਾਰੇ ਵੀਰ ਕੰਵਲਨੈਣ ਸਿੰਘ ਜੀ ਪਾਸੋਂ।
ਸਿੱਖ ਕੌਮ ਵਿੱਚ ਸੋਸ਼ਲ ਮੀਡੀਆ ਸੰਚਾਲਨ ਦੀ ਲੋੜ ਇੱਕ ਕਾਨੂੰਨੀ ਰੰਗਤ ਨਾਲ। ਆਧੁਨਿਕ ਸਮਾਜ ਵਿੱਚ ਜਿੱਥੇ ਫਰੀਡਮ ਆਫ ਸਪੀਚ ਸੰਜੀਵਨੀ ਬਣੀ ਹੋਈ ਹੈ, ਉੱਥੇ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਮਾਧਿਅਮ ਹੈ ਜੋ ਨਾ ਸਿਰਫ ਰਾਏ ਪ੍ਰਗਟ ਕਰਨ ਦੀ ਆਜ਼ਾਦੀ ਦਿੰਦਾ ਹੈ, ਸਗੋਂ ਰਾਏ ਬਦਲਣ ਦੀ ਤਾਕਤ ਵੀ ਰੱਖਦਾ ਹੈ। ਸਿੱਖ ਕੌਮ, ਜੋ ਕਿ ਇੱਕ ਅੰਤਰਰਾਸ਼ਟਰੀ ਧਾਰਮਿਕ ਅਤੇ ਸਮਾਜਿਕ ਇਕਾਈ ਹੈ, ਇਸ ਲਈ ਡਿਜੀਟਲ ਦੌਰ ਵਿੱਚ ਸੋਸ਼ਲ ਮੀਡੀਆ ਸੰਚਾਲਨ ਨਾ ਸਿਰਫ ਧਾਰਮਿਕ ਜ਼ਰੂਰਤ ਹੈ, ਸਗੋਂ ਕਾਨੂੰਨੀ ਅਤੇ ਮੌਲਿਕ ਅਧਿਕਾਰਾਂ ਦੀ ਰੱਖਿਆ ਲਈ ਵੀ ਲਾਜ਼ਮੀ ਬਣ ਚੁੱਕਾ ਹੈ। ਸੰਵਿਧਾਨਕ ਦ੍ਰਿਸ਼ਟੀਕੋਣ, ਆਜ਼ਾਦੀ ਦਾ ਅਧਿਕਾਰ। ਭਾਰਤੀ ਸੰਵਿਧਾਨ ਦਾ ਆਰਟੀਕਲ 19(1)(a) ਹਰ ਨਾਗਰਿਕ ਨੂੰ ਅਭਿਵਿਅਕਤੀ ਦੀ ਆਜ਼ਾਦੀ ਦਿੰਦਾ ਹੈ। ਇਹ ਅਧਿਕਾਰ ਸਿੱਖ ਕੌਮ ਨੂੰ ਵੀ ਇਹ ਅਧਿਕਾਰ ਦਿੰਦਾ ਹੈ ਕਿ ਉਹ ਆਪਣੇ ਧਰਮ, ਇਤਿਹਾਸ, ਰੀਤ ਰਿਵਾਜ ਅਤੇ ਮੂਲਾਂ ਦਾ ਪ੍ਰਚਾਰ ਕਰ ਸਕੇ। ਪਰ ਇਹ ਆਜ਼ਾਦੀ ਸਿਰਫ ਕਾਗਜ਼ੀ ਨਾ ਰਹੇ, ਇਹ ਯਥਾਰਥ ਵਿੱਚ ਪੂਰੀ ਹੋਵੇ ਤਾਂ ਸੋਸ਼ਲ ਮੀਡੀਆ ਉੱਤੇ ਸੁਰੱਖਿਅਤ, ਵਿਗਿਆਨਕ ਅਤੇ ਸੰਵਿਧਾਨਕ ਢੰਗ ਨਾਲ ਆਪਣੀ ਆਵਾਜ਼ ਪਹੁੰਚਾਉਣੀ ਜ਼ਰੂਰੀ ਹੈ। ਅਪਰਾਧਿਕ ਸਜ਼ਾਵਾਂ ਤੋਂ ਸੁਰੱਖਿਆ। ਅਕਸਰ ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ, ਫਰਜ਼ੀ ਨਿਊਜ਼ ਜਾਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਵਾਲੀ ਸਮੱਗਰੀ ਫੈਲਾਈ ਜਾਂਦੀ ਹੈ, ਜਿਸ ਨਾਲ ਸਿੱਖ ਧਰਮ ਬਾਰੇ ਭਰਮ ਪੈਦਾ ਹੁੰਦੇ ਹਨ। ਇਹਨਾਂ ਦਾ ਖੰਡਨ ਕਰਨਾ ਨਾ ਸਿਰਫ ਧਾਰਮਿਕ ਫਰਜ਼ ਹੈ, ਸਗੋਂ ਸਮਾਜਿਕ ਅਤੇ ਕਾਨੂੰਨੀ ਜ਼ਿੰਮੇਵਾਰੀ ਵੀ ਹੈ। IT act 2000 ਅਤੇ IPC ਦੀਆਂ ਕਈ ਧਾਰਾਵਾਂ, ਜਿਵੇਂ 153A ਅਤੇ 295A, ਇਹੋ ਜਿਹੇ ਨਿਯਮ ਹਨ ਜੋ ਧਾਰਮਿਕ ਨਫ਼ਰਤ ਫੈਲਾਉਣ ਤੇ ਕਾਨੂੰਨੀ ਕਾਰਵਾਈ ਦੀ ਇਜਾਜ਼ਤ ਦਿੰਦੇ ਹਨ। ਸਿੱਖ ਕੌਮ ਨੂੰ ਸੁਰੱਖਿਅਤ ਰੱਖਣ ਲਈ ਸੋਸ਼ਲ ਮੀਡੀਆ ਰਾਹੀਂ ਤਤਕਾਲ, ਵਿਗਿਆਨਕ ਅਤੇ ਵਿੱਧੀਕ ਜਵਾਬ ਦੇਣੇ ਜ਼ਰੂਰੀ ਹੈ। ਡਿਜੀਟਲ ਹੱਕ ਅਤੇ ਪ੍ਰਾਈਵੇਸੀ ਦੀ ਰੱਖਿਆ। ਸਿੱਖ ਨੌਜਵਾਨ ਅਤੇ ਸੰਸਥਾਵਾਂ ਨੂੰ ਆਪਣੀ ਆਨਲਾਈਨ ਮੌਜੂਦਗੀ ਬਣਾਉਂਦੇ ਸਮੇਂ ਡਾਟਾ ਸੁਰੱਖਿਆ, ਪ੍ਰਾਈਵੇਸੀ ਅਤੇ ਆਨਲਾਈਨ ਸੁਰੱਖਿਆ ਕਾਨੂੰਨਾਂ ਨਾਲ ਵਾਕਫ ਹੋਣਾ ਚਾਹੀਦਾ ਹੈ। ਪਰਸਨਲ ਡਾਟਾ ਪ੍ਰੋਟੈਕਸ਼ਨ ਬਿੱਲ, ਭਵਿੱਖ ਦਾ ਡਿਜੀਟਲ ਕਾਨੂੰਨ, ਇਹੋ ਜਿਹੀਆਂ ਮਿਆਦਾਂ ਲਾਉਂਦਾ ਹੈ ਜੋ ਧਾਰਮਿਕ ਆਧਾਰ ਤੇ ਹੋਣ ਵਾਲੀ ਡਿਜੀਟਲ ਭੇਦਭਾਵੀ ਕਾਰਵਾਈ ਤੋਂ ਸੁਰੱਖਿਆ ਦਿੰਦੇ ਹਨ। ਕਾਨੂੰਨੀ ਮੰਚਾਂ ਤੇ ਸਿੱਖ ਪੱਖ ਦੀ ਪੇਸ਼ੀ। ਕਈ ਵਾਰੀ ਗਲਤ ਸੋਸ਼ਲ ਮੀਡੀਆ ਪ੍ਰਚਾਰ ਦੇ ਕਾਰਨ ਸਿੱਖ ਸੰਸਥਾਵਾਂ ਜਾਂ ਵਿਅਕਤੀਆਂ ਨੂੰ ਨੁਕਸਾਨ ਜਾਂ ਬਦਨਾਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹੋ ਜਿਹੀ ਸਥਿਤੀ ਵਿੱਚ ਸਾਈਬਰ ਕਾਨੂੰਨ, ਡਿਫੈਮੇਸ਼ਨ ਕਾਨੂੰਨ ਅਤੇ ਮਾਨਹਾਨੀ ਮੁਕੱਦਮੇ ਵਜੋਂ ਕਾਨੂੰਨੀ ਪੱਧਰ ਤੇ ਕਾਰਵਾਈ ਕਰਨੀ ਸਿੱਖ ਕੌਮ ਲਈ ਜ਼ਰੂਰੀ ਹੈ। ਇਸ ਲਈ ਸੋਸ਼ਲ ਮੀਡੀਆ ਟੀਮਾਂ ਨੂੰ ਕਾਨੂੰਨੀ ਮਾਹਰਾਂ ਨਾਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਸਿੱਖੀ ਦੀ ਰੱਖਿਆ ਤੇ ਸੰਵਿਧਾਨਕ ਪਹਿਚਾਣ।
ਸਿੱਖ ਕੌਮ ਇੱਕ ਡਿਸਟਿੰਕਟ ਰਿਲੀਜਨ ਹੋਣ ਦੇ ਨਾਤੇ ਆਪਣੀ ਅਨੋਖੀ ਧਾਰਮਿਕ ਪਹਿਚਾਣ ਰੱਖਦੀ ਹੈ। ਇਹੋ ਜਿਹੀ ਪਛਾਣ ਨੂੰ ਢੁਕਵੇਂ ਸੰਚਾਰ ਮੰਚਾਂ ਰਾਹੀਂ ਸੁਰੱਖਿਅਤ ਰੱਖਣ ਅਤੇ ਵਿਸ਼ਵ ਪੱਧਰ ਤੇ ਮਜ਼ਬੂਤ ਕਰਨ ਲਈ ਕਾਨੂੰਨੀ ਰੂਪ ਰੇਖ ਦੇ ਅਧੀਨ ਸੋਸ਼ਲ ਮੀਡੀਆ ਸੰਚਾਲਨ ਜ਼ਰੂਰੀ ਹੈ।
ਸਿੱਖ ਕੌਮ ਇੱਕ ਇਤਿਹਾਸਕ, ਨੈਤਿਕ ਅਤੇ ਧਾਰਮਿਕ ਰੋਸ਼ਨੀ ਵਾਲੀ ਕੌਮ ਹੈ। ਇਸ ਦੀ ਰੋਸ਼ਨੀ ਨੂੰ ਆਧੁਨਿਕ ਯੁੱਗ ਦੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਲਈ ਸੋਸ਼ਲ ਮੀਡੀਆ ਦਾ ਸਹੀ ਤਰੀਕੇ ਨਾਲ ਸੰਚਾਲਨ ਜ਼ਰੂਰੀ ਹੈ। ਇਹ ਸਿਰਫ ਧਰਮ ਦਾ ਪ੍ਰਚਾਰ ਪ੍ਰਸਾਰ ਦੀ ਗੱਲ ਨਹੀਂ, ਸਗੋਂ ਸਿੱਖੀ ਦੀ ਰੱਖਿਆ, ਨੌਜਵਾਨੀ ਦੀ ਨਵੀਂ ਰੁਚੀ ਤੇ ਵਿਸ਼ਵ ਪੱਧਰ ਤੇ ਏਕਤਾ ਦੀ ਸਥਾਪਨਾ ਹੈ। ਅੱਗੇ ਵਧਦੇ ਹਾਂ। ਸਿੱਖ ਧਰਮ ਸਿਰਫ ਇੱਕ ਮਜ਼ਹਬ ਨਹੀਂ, ਇੱਕ ਜੀਵਨ ਸ਼ੈਲੀ ਹੈ ਅਤੇ ਸਭ ਤੋਂ ਵੱਧ ਕੇ ਅਟੁੱਟ ਵਿਸ਼ਵਾਸ ਦਾ ਨਾਮ ਹੈ। ਇਹ ਵਿਸ਼ਵਾਸ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਗੁਰੂ ਸਾਹਿਬਾਨਾਂ ਨੇ ਜੋ ਪ੍ਰਕਾਸ਼ ਕੀਤਾ, ਉਹ ਸਿੱਖੀ ਸਰੂਪ ਵਿੱਚ ਅੱਜ ਵੀ ਸਾਡੇ ਸਾਹਮਣੇ ਹੈ। ਜਾਣਦੇ ਹਾਂ ਇਹ ਰਿਪੋਰਟ ਬੀਬੀ ਹਰਸ਼ਦੀਪ ਕੌਰ ਜੀ ਪਾਸੋਂ।
ਸਿੱਖ ਧਰਮ ਸਿਰਫ ਇੱਕ ਮਜ਼ਹਬ ਨਹੀਂ, ਇੱਕ ਜੀਵਨ ਸ਼ੈਲੀ, ਇੱਕ ਰਾਹ, ਇੱਕ ਸਿਧਾਂਤ ਅਤੇ ਸਭ ਤੋਂ ਵੱਧ ਕੇ ਇੱਕ ਅਟੂਟ ਵਿਸ਼ਵਾਸ ਦਾ ਨਾਮ ਹੈ। ਇਹ ਵਿਸ਼ਵਾਸ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਗੁਰੂ ਸਾਹਿਬਾਨਾਂ ਨੇ ਜੋ ਪ੍ਰਕਾਸ਼ ਕੀਤਾ, ਉਹ ਸਿੱਖੀ ਰੂਪ ਵਿੱਚ ਅੱਜ ਵੀ ਸਾਡੇ ਸਾਹਮਣੇ ਹੈ। ਸਿੱਖੀ ਸਿਦਕ ਨਾ ਜਾਵੇ, ਇਹ ਸਿਰਫ ਇੱਕ ਲਾਈਨ ਨਹੀਂ, ਇਹ ਸਿੱਖੀ ਦੀ ਰੂਹ ਹੈ ਜੋ ਦੱਸਦੀ ਹੈ ਕਿ ਹਾਲਤ ਭਾਵੇਂ ਕਿੰਨੇ ਵੀ ਖਰਾਬ ਹੋ ਜਾਣ, ਪਰ ਸਿੱਖ ਕਦੇ ਆਪਣੀ ਸਿੱਖੀ ਤੋਂ, ਆਪਣੇ ਗੁਰੂ ਤੇ ਆਪਣੇ ਨੈਤਿਕ ਮੂਲਾਂ ਤੋਂ ਪਿੱਛੇ ਨਹੀਂ ਹਟਦਾ। ਸਿਦਕ ਦਾ ਅਰਥ ਹੈ ਸੱਚੇ ਭਾਵ ਨਾਲ ਵਿਸ਼ਵਾਸ ਕਰਨਾ। ਸਿਦਕ ਅਰਥਾਤ ਪੱਕਾ ਭਰੋਸਾ, ਅਟੂਟ ਨਿਸ਼ਠਾ। ਜਿਵੇਂ ਸੂਰਜ ਰੋਜ਼ ਚੜ੍ਹਦਾ ਹੈ, ਉਸੇ ਤਰ੍ਹਾਂ ਸਿੱਖੀ ਦਾ ਸਿਦਕ ਵੀ ਹਮੇਸ਼ਾ ਆਪਣੇ ਗੁਰੂ ਤੇ ਰੱਬ ਵਿੱਚ ਬਣਿਆ ਰਹਿੰਦਾ ਹੈ। ਇਸ ਸਿਦਕ ਦੀ ਮਿਸਾਲ ਸਾਡੇ ਵਿਰਸੇ ਅਤੇ ਸਾਡੇ ਇਤਿਹਾਸ ਤੋਂ ਹੀ ਮਿਲ ਜਾਂਦੀ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ ਉੱਤੇ ਬੈਠ ਕੇ ਵੀ ਆਪਣੀ ਸਿੱਖੀ ਦਾ ਸਿਦਕ ਨਹੀਂ ਛੱਡਿਆ। ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਰਾਖੀ ਲਈ ਆਪਣਾ ਸੀਸ ਵਾਰ ਦਿੱਤਾ। ਸਿੱਖ ਸ਼ਹੀਦ ਜਿਵੇਂ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਜੋ ਬੇਮਿਸਾਲ ਦਰਦ ਸਹਿ ਕੇ ਵੀ ਗੁਰੂ ਨਾਲ ਸਿਦਕ ਵਿੱਚ ਡੋਲੇ ਨਹੀਂ। ਅੱਜ ਜਦੋਂ ਪੈਸਾ ਅਤੇ ਖੁਸ਼ੀ ਦੀ ਝੂਠੀ ਪਰਿਭਾਸ਼ਾ ਨੇ ਮਨੁੱਖੀ ਮੂਲਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ, ਉਦੋਂ ਸਿੱਖੀ ਦਾ ਇਹ ਨਾਅਰਾ, ਸਿੱਖੀ ਸਿਦਕ ਨਾ ਜਾਵੇ, ਹੋਰ ਵੀ ਵੱਧ ਜ਼ਰੂਰੀ ਹੋ ਜਾਂਦਾ ਹੈ। ਅਸੀਂ ਵੇਖਦੇ ਹਾਂ ਕਿ ਅੱਜ ਕਈ ਨੌਜਵਾਨ ਆਪਣੇ ਰੂਪ, ਰਹਿਤ, ਭਾਸ਼ਾ, ਇਤਿਹਾਸ ਅਤੇ ਆਦਰਸ਼ਾਂ ਤੋਂ ਦੂਰ ਹੋ ਰਹੇ ਹਨ। ਇਹ ਸਿੱਧ ਕਰਦਾ ਹੈ ਕਿ ਸਾਡਾ ਸਿਦਕ ਹੌਲੀ-ਹੌਲੀ ਡੋਲ ਰਿਹਾ ਹੈ। ਪਰ ਜੇ ਅਸੀਂ ਆਪਣੇ ਸਿੱਖੀ ਦੇ ਮੂਲ ਉੱਤੇ ਖੜ੍ਹੇ ਰਹੀਏ, ਆਪਣੀ ਪਹਿਚਾਣ ਨੂੰ ਨਿਮਰਤਾ, ਦਇਆ, ਸੇਵਾ ਤੇ ਬਰਾਬਰੀ ਨਾਲ ਜੋੜੀਏ, ਤਾਂ ਦੁਨੀਆ ਵਿੱਚ ਕੋਈ ਵੀ ਤਾਕਤ ਨਹੀਂ ਜੋ ਸਾਨੂੰ ਹਿਲਾ ਸਕੇ।
ਇਹ ਕਹਿਣਾ ਕਿ ਮੈਂ ਸਿੱਖ ਹਾਂ ਕਾਫੀ ਨਹੀਂ, ਜਦੋਂ ਤੱਕ ਉਹ ਸਿੱਖੀ ਸਿਦਕ ਵਿੱਚ ਨਜ਼ਰ ਨਾ ਆਵੇ। ਇੱਕ ਸੱਚਾ ਸਿੱਖ ਹਰ ਰੋਜ਼ ਗੁਰਬਾਣੀ ਦਾ ਅਭਿਆਸ ਕਰਦਾ ਹੈ, ਸੇਵਾ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾਉਂਦਾ ਹੈ, ਹੰਕਾਰ, ਲਾਲਚ, ਵੈਰ, ਝੂਠ ਤੋਂ ਦੂਰ ਰਹਿੰਦਾ ਹੈ, ਸੱਚ ਦਾ ਸਾਥ ਨਹੀਂ ਛੱਡਦਾ। ਸਿੱਖੀ ਸਿਦਕ ਨੂੰ ਜਿਊਣਾ ਇੱਕ ਜੰਗ ਵਰਗਾ ਹੈ, ਸਾਡੇ ਅੰਦਰਲੇ ਦੁਸ਼ਮਣਾਂ ਨਾਲ ਜੰਗ। ਪਰ ਜਦੋਂ ਇਹ ਜੰਗ ਜਿੱਤ ਲੈਂਦੇ ਹਾਂ, ਤਦ ਸਾਡੀ ਜ਼ਿੰਦਗੀ ਵਿੱਚ ਗੁਰੂ ਦੀ ਰੋਸ਼ਨੀ ਚਮਕਦੀ ਹੈ। ਸਿੱਖੀ ਸਿਰਫ ਕੇਸ ਰੱਖਣ ਜਾਂ ਪਾਠ ਕਰਨ ਤੱਕ ਸੀਮਤ ਨਹੀਂ ਹੈ। ਇਹ ਤਾਂ ਇੱਕ ਅਜਿਹਾ ਜੀਵਨ ਰਾਹ ਹੈ ਜੋ ਸਾਨੂੰ ਹਉਮੈ ਤੋਂ ਮੁਕਤੀ ਦਿਵਾਉਂਦਾ ਹੈ। ਜੇ ਸਾਡਾ ਸਿਦਕ ਡੋਲ ਗਿਆ, ਤਾਂ ਸਾਡੀ ਰੂਹ, ਸਾਡਾ ਮਕਸਦ ਅਤੇ ਸਾਡੀ ਗੁਰੂ ਦੀ ਨਾਲ ਜੁੜਾਅ, ਉਹ ਵੀ ਖਤਮ ਹੋ ਜਾਂਦਾ ਹੈ।
PANTHNAMA ਵਿੱਚ ਸਾਡੀ ਕੋਸ਼ਿਸ਼ ਆਪ ਤੱਕ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਪਹੁੰਚਾਉਣ ਦੀ ਹੈ। ਇਨ੍ਹਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ